ਬੀਤੇ ਦਿਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਵੱਲੋਂ ਤਰਨਤਾਰਨ ਸਾਹਿਬ ਵਿਖੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ। ਇਸ ਸਮੇਂ ਵਿਧਾਨ ਸਭਾ ਹਲਕਾ ਜੀਰਾ ਤੋਂ ਜਿੱਥੇ ਭਾਜਪਾ ਦੇ ਹੋਰ ਆਗੂ ਆਪਣੇ ਆਪਣੇ ਸਾਥੀਆਂ ਸਮੇਤ ਮਨਜੀਤ ਸਿੰਘ ਮੰਨਾ ਦੀ ਹਮਾਇਤ ਕਰਨ ਪਹੁੰਚੇ, ਉੱਥੇ ਹੀ Makhu ਤੋਂ ਭਾਜਪਾ ਦੇ ਨੌਜਵਾਨ ਆਗੂ ਗੌਰਵ ਚੋਪੜਾ ਦੀ ਅਗਵਾਈ ਵਿੱਚ ਭਾਜਪਾ ਆਗੂ ਮਨਜੀਤ ਸਿੰਘ ਰਾਏ, ਡਾਕਟਰ ਮੋਹਨ ਸਿੰਘ ਲਾਲਕਾ, ਰਜੀਵ ਅਹੂਜਾ Makhu ਦੀ ਹਾਜ਼ਰੀ ਵਿੱਚ ਅਨਮੋਲ ਚੋਪੜਾ ਅਤੇ ਭਾਰੀ ਗਿਣਤੀ ਵਿੱਚ ਆਪਣੇ ਸਾਥੀਆਂ ਦੇ ਕਾਫਲੇ ਸਮੇਤ ਹਾਜ਼ਰੀ ਭਰੀ। ਇਸ ਮੌਕੇ ਐਰਿਸ ਮਹਾਜਨ, ਨਿਖਿਲ ਚੋਪੜਾ, ਥੋਮਸ ਸਹੋਤਾ, ਧਰਮਵੀਰ, ਕੁਲਵੰਤ ਸਿੰਘ ਸੂਦਾ ਤੋਂ ਇਲਾਵਾ ਹੋਰ ਵੀ ਸੈਂਕੜੇ ਸਾਥੀਆਂ ਨੇ ਜਿਹੜੀ ਆ ਉਹ ਇਸ ਕਾਫਲੇ ਦੇ ਵਿੱਚ ਹਾਜ਼ਰੀ ਭਰੀ। ਭਾਜਪਾ ਦੇ ਯੂਥ ਆਗੂ ਗੌਰਵ ਚੋਪੜਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਮਨਜੀਤ ਸਿੰਘ ਮੰਨਾ ਦੇ ਨਾਲ ਇਸ ਤਰ੍ਹਾਂ ਦਾ ਵੱਡਾ ਇਕੱਠ ਦਰਸਾਉਂਦਾ ਹੈ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਹ ਜ਼ਰੂਰ ਬਾਜੀ ਮਾਰਨਗੇ। ਹਲਕਾ ਖਡੂਰ ਸਾਹਿਬ ਦੀਆਂ ਹੋਰ ਗਤੀਵਿਧੀਆਂ ਜਾਣਨ ਲਈ ਜੁੜੇ ਰਹੋ ਤਪਦਾ ਸੱਚ ਨਿਊਜ਼ ਨਾਲ।